People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਸਾਰੇ ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਵੀਰ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਇੱਕ ਬਿਲਕੁਲ ਤਾਜ਼ੀ ਨਵੀਂ ਵੀਡੀਓ ਆਈ ਹੈ, ਜਿਹਦੇ ਵਿੱਚ ਇੱਕ ਗੱਭਣ ਝੋਟੀ ਹੈ, ਜਿਹਦੇ ਪੰਜ ਚਾਰ ਦਿਨ ਸੂਣ ਦੇ ਬਾਕੀ ਹੈ। ਬਹੁਤ ਸੋਹਣੀ ਕੁੰਡੀ ਝੋਟੀ ਹੈ, ਬਹੁਤ ਹੀ ਸੋਹਣਾ ਥਣ ਲੇਵਾ ਹੈ, ਚੰਗੇ ਦੁੱਧ ਦੀ ਮਾਲਕ ਹੈ, ਜਿਹਦਾ ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਹੈ। ਉਸ ਤੋਂ ਬਾਅਦ ਇੱਕ ਆ ਬੂਰੇ ਰੰਗ ਦੀ ਕੱਟੀ ਹੈ, ਬੂਰੇ ਰੰਗ ਦੀ ਹੈ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈ। ਬਹੁਤ ਵਧੀਆ ਥਣ ਲੇਵਾ ਇਹਦਾ। ਕਿਸੇ ਵੀ ਵੀਰ ਭਰਾ ਨੇ ਇਹ ਖਰੀਦਣੀ ਹੋਵੇ, ਖਰੀਦਣਾ ਚਾਹੁੰਦਾ ਹੈ, ਤਾਂ ਉਹ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।